ਕਿਸੇ ਵੀ ਪਿਤਾ ਲਈ ਸਭ ਤੋਂ ਔਖਾ ਕੰਮ ਹੁੰਦਾ ਹੈ ਆਪਣੇ ਬੇਟੇ ਦੀ ਅਰਥੀ ਨੂੰ ਮੋਢਾ ਦੇਣਾ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸਰਦਾਰ ਦਰਸ਼ਨ ਸਿੰਘ ਜੀ, ਜੋ ਆਪਣੇ ਸ਼ਹੀਦ ਬੇਟੇ ਦੀ ਅਰਥੀ ਨੂੰ ਮੋਢਾ ਦੇ ਕੇ ਆਏ ਨੇ। ਸਭ ਤੋਂ ਭਾਰੀ ਕੰਮ ਇੱਕ ਪਿਤਾ ਦੇ ਲਈ ਕਰਕੇ ਆਏ ਨੇ। ਸਰਦਾਰ ਜੀ, ਇੱਕ ਸ਼ਹੀਦ ਦਾ ਪਿਤਾ ਕਹਾਉਣਾ, ਪਹਿਲਾਂ ਤੇ ਹੁਣ ਦੀ ਜ਼ਿੰਦਗੀ 'ਚ ਕਿੰਨਾ ਬਦਲਾਅ ਆ ਗਿਆ?
ਬਦਲਾਅ ਤਾਂ ਬਹੁਤ ਆ, ਮੈਨੂੰ ਮਾਣ ਆ ਵੀ ਮੈਂ ਸ਼ਹੀਦ ਦਾ ਬਾਪ ਕਹਾਣ ਲੱਗ ਪਿਆ, ਪਰ ਦੁੱਖ ਵੀ ਹੈ ਵੀ ਕਿਉਂ ਇਹ ਚੀਜ਼ ਇੱਕ ਧੋਖੇ ਖਸੀ ਦਾ ਉਹਦੇ 'ਚ ਆਉਂਦਾ, ਸਾਹਮਣੇ ਮੁੱਠ ਭੇੜ ਹੋਵੇ ਤਾਂ ਉਹਦੇ 'ਚ ਕੁਛ ਹੋਰ ਆ। ਬਾਕੀ ਮੇਰਾ ਇਕੱਲਾ ਬੇਟਾ ਤਾਂ ਹੋਰ ਕੁਛ ਹੈ ਨਹੀਂ।
ਪਰਿਵਾਰ 'ਚ ਹੁਣ ਕੌਣ ਕੌਣ ਰਿਹਾ ਜੀ?
ਪਰਿਵਾਰ 'ਚ ਹੁਣ ਕਿਆ ਆ, ਕੁਲਵਿੰਦਰ ਦੀ ਮੰਮੀ ਹੈ ਤੇ ਮੈਂ ਆ, ਤੇ ਬਸ ਦੀਵਾ ਸਾਡਾ ਗੁੱਲ ਵਾ। ਇੱਕੋ ਇੱਕ ਬੇਟਾ ਤਾਂ, ਨਾ ਕੋਈ ਲੜਕੀ ਆ ਨਾ ਕੋਈ ਵਾਸਤਾ, ਹਾਲਾ ਵਿਆਹ ਰੱਖਿਆ ਵਾ ਤਾਂ ਉਹਦਾ।
ਲੇਕਿਨ ਤੁਹਾਨੂੰ ਲੱਗਦਾ ਹੈ ਕੁਝ ਸਰਕਾਰ ਵੱਲੋਂ?
ਪਤਾ ਨਹੀਂ, ਮਜ਼ਾਕ ਹੀ ਆ ਜਦ ਹੋਰ ਕਿਆ ਹੈ, ਇਹ ਤਾਂ ਮਜ਼ਾਕ ਹੀ ਆ।
ਸਰ,
ਬੋਲ ਦੇਣਾ, ਇੱਕ ਬੋਲ ਦੇਣਾ, ਇੰਨੇ ਲੱਖ ਆ ਜੀ, ਕੋਈ ਦੇਣ ਦੀ ਹੋਰ ਗੱਲ ਆ, ਜਾਂ ਦਊਂਗੇ ਤਾਂ ਪਤਾ ਲੱਗੂਗਾ ਹੈ।
ਸਰ, ਤੁਸੀਂ ਕੀ ਕਰਦੇ ਹੋ ਜੀ?
ਮੈਂ ਇੱਕ ਛੋਟੀ ਜਿਹੀ ਟਰੱਕ ਡਰਾਈਵਰੀ ਕਰਦਾ, ਉਹ ਵੀ ਕਿਆ ਆ ਤੇ 2000 2500 ਰੁਪਈਆ ਤਨਖਾਹ ਮਿਲਦੀ।
ਹੈਂ, ਹੁਣ ਮੈਂ ਟਰੱਕ ਡਰਾਈਵਰੀ ਕਰਨੇ ਜੋਗਾ ਰਿਹਾ ਹੀ ਨਹੀਂ। ਕਿਉਂ? ਮੇਰਾ ਲੱਕ ਏ ਟੁੱਟ ਗਿਆ। ਇੱਕੋ ਇੱਕ ਬੇਟਾ ਤਾ, ਉਹ ਸ਼ਹੀਦ ਹੋ ਗਿਆ। ਮੇਰੇ 'ਚ ਹਿੰਮਤ ਨਹੀਂ ਆ। 58 ਸਾਲ ਦੀ ਤਾਂ ਮੇਰੀ ਉਮਰ ਆ, 40 42 ਸਾਲ ਹੋ ਗਏ ਗੱਡੀ ਚਲਾਉਂਦੇ ਨੂੰ, ਸੰਨ 78 ਦਾ ਚਲਾ ਰਿਹਾ, ਤੇ ਮੈਂ ਹੋਰ ਕਿੰਨਾ ਕੁ ਧੱਕੇ ਖਾਊਂਗਾ? ਗੌਰਮੈਂਟ ਨੂੰ ਸੋਚਣਾ ਚਾਹੀਏ, ਕੋਈ ਵੀ ਹੈਗਾ, ਵੀ ਹਾਂ ਬਈ ਇਹ ਕਿਸ ਕਿਸ ਤਰ੍ਹਾਂ ਚੱਲੂਗਾ ਪਰਿਵਾਰ, ਕਿਆ ਜ਼ਿੰਦਗੀ ਤੀ। ਹੈਂ? ਇਹ ਤਾਂ ਨਹੀਂ ਹੈ ਬਈ ਇੱਕ ਫੌਜੀ ਦੇ ਫੌਜ 'ਚ ਕਰ ਦਿੱਤਾ, ਉਹਨਾਂ ਦੇ ਹੱਥਾਂ ਨੂੰ ਤਾਂ ਹੱਥ ਕੜੀ ਲਗਾਈ ਪਈ ਆ। ਜੇ ਉਹਨੂੰ ਹਥਿਆਰ ਦੇ ਦਿੱਤਾ ਤਾਂ ਉਹ ਚਲਾਣੇ ਦੀ ਨਹੀਂ ਉਹਨੂੰ ਹੈਗਾ ਆਰਡਰ, ਜਾਂ ਸਿਰ ਤੇ ਉੱਪਰ ਚਲਾਓ ਤਾਂ ਜਾਂ ਪੈਰਾਂ 'ਚ ਚਲਾਓ। ਪਰ ਉਹਨੂੰ ਡੰਡੇ ਮਾਰ ਮਾਰ ਕੇ ਦੂਸਰਾ ਬੰਦਾ ਭੰਨਦੇ, ਤੇ ਉਹ ਐ ਨਹੀਂ ਵੀ ਸਿੱਧੀ ਸ਼ੂਟ ਕਰ ਦੇ। ਇਹ ਸਿੱਧੀ ਸ਼ੂਟ ਕਰਦਾ ਤਾਂ ਨੌਕਰੀ ਤੇ ਨਿਕਾਲਿਆ ਜਾਂਦਾ, ਘਰ ਬਿਠਾਲ ਦਿੰਦੇ ਆ, ਕੋਈ ਕੇਸ ਚਲਾ ਦਿੰਦੇ ਆ, ਹੈਂ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਨੀਤੀਆਂ ਨੇ ਬਦਲਣੀਆਂ ਚਾਹੀਦੀਆਂ ਨੇ, ਕਿਉਂਕਿ ਸੁਰੱਖਿਆ ਬਲਾਂ ਦੇ ਹੱਥ ਬੰਨੇ ਹੋਏ ਨੇ ਕਿਤੇ ਨਾ ਕਿਤੇ?
ਇਹ ਨੀਤੀ ਨਹੀਂ, ਉਹੀ ਤਾਂ ਬਾਤ ਆ ਨਾ। ਹੋਰ ਵੀ ਹੈਗੇ ਕੋਈ ਸਾਡੇ ਗਰੀਬ ਪਰਿਵਾਰਾਂ ਦੇ ਬੇਟੇ ਹੈਗੇ ਆ, ਉਹਨਾਂ ਦਾ ਕਿਆ ਆ? ਮਰਦੇ ਤਾਂ ਗਰੀਬ ਪਰਿਵਾਰ ਮਰਦੇ, ਬੇਟੇ ਮਰਦੇ, ਬੇਘਰਾਂ ਤੋਂ ਘਰ ਗਰੀਬ ਹੁੰਦਾ। ਇਹ ਕੁਰਸੀਆਂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਇਹਨਾਂ ਦਾ ਕੋਈ ਬੇਟਾ ਜਾਂਦਾ ਇਹਨਾਂ ਕੰਮਾਂ 'ਚ, ਨਾ ਕੋਈ ਵਾਸਤਾ। ਇਹ ਤਾਂ ਬਸ ਇਹੀ ਕਹਿੰਦੇ ਆ ਵੀ ਹਾਂ ਜੀ, ਆਹ ਕੰਮ ਐਦਾਂ ਕਰ ਦਿੱਤਾ, ਆਹ ਕੰਮ।
ਬਿਲਕੁਲ, ਸਾਡੇ ਦੇਸ਼ ਦੀ ਤਰਾਸਦੀ ਹੈ ਕਿ ਅਨਪੜ੍ਹ ਲੋਕਾਂ ਦੇ ਲਈ, ਉਹ ਜੋ ਸੱਤਾ ਦੇ ਵਿੱਚ ਬੈਠੇ ਨੇ, ਉਹਨਾਂ ਦੇ ਲਈ ਤਾਂ ਸੁਰੱਖਿਆ ਮੁਕੰਮਲ ਕੀਤੀ ਜਾਂਦੀ ਹੈ, ਲੇਕਿਨ ਸੁਰੱਖਿਆ ਬਲਾਂ ਦੇ ਲਈ, ਜੋ ਪੂਰੇ ਦੇਸ਼ ਦੀ ਸੁਰੱਖਿਆ ਕਰਦੇ ਨੇ, ਉਹਨਾਂ ਦੀ ਸੁਰੱਖਿਆ ਦਾ ਕਿਆ? ਬਹੁਤ ਵੱਡਾ ਸਵਾਲ ਹੈ। ਸਰ, ਸਰਕਾਰ ਵੱਲੋਂ ਜਾਂ ਕੋਈ ਹੋਰ ਨੁਮਾਇੰਦਾ ਪਹੁੰਚਿਆ ਤੁਹਾਡੇ ਤੱਕ ਅੱਜ?
ਨੁਮਾਇੰਦੇ ਤਾਂ ਬਹੁਤ ਪਹੁੰਚੇ ਆ, ਸਾਰੇ ਸਟਾਫ ਵਾਲੇ ਵੀ ਪਹੁੰਚੇ ਆ, ਸੀਆਰਪੀ ਵਾਲੇ ਵੀ, ਪੁਲਿਸ ਵਾਲੇ ਵੀ, ਐਮਐਲਏ ਵੀ, ਡੀਆਈਜੀ ਵੀ, ਸਾਰੇ ਪਹੁੰਚੇ ਆ। ਹੁਣ ਉਹਨਾਂ ਨੇ ਤਾਂ ਇਹੀ ਕਹਿਣਾ ਤਾਂ ਬਾਪੂ ਜੀ ਸ਼ਾਂਤੀ ਕਰੋ, ਆਪਣੇ ਦਿਲ ਨੂੰ ਸਰੱਗੀ ਦੇਣੀ ਤੀ। ਇਹ ਆਇਆ ਕੋਈ।
ਇਹ ਤੁਸੀਂ ਵੇਖ ਸਕਦੇ ਹੋ, ਇੱਕ ਜੋ ਕਮਾਂਡੈਂਟ ਬਟਾਲੀਅਨ ਵੱਲੋਂ ਇੱਕ ਪੱਤਰ ਸੁਨੇਹਾ ਘੱਲਿਆ ਗਿਆ ਪਰਿਵਾਰ ਨੂੰ ਸਰਦਾਰ ਦਰਸ਼ਨ ਸਿੰਘ ਦੇ ਨਾਮ ਤੇ, ਪਿਤਾ ਸ਼ਹੀਦ ਕੁਲਵਿੰਦਰ ਸਿੰਘ ਤੇ।
ਇਹ ਸਰਕਾਰ ਨੇ ਦਿੱਤਾ ਤਿਰੰਗਾ ਮੈਨੂੰ, ਇਹ ਸਰਕਾਰ ਨੇ ਦਿੱਤਾ। ਇਹ ਯਾਨੀ ਮੈਂ ਇਹਨੂੰ ਐ ਸਮਝਦਾ ਵੀ ਛਾਤੀ ਨਾਲ ਲਾ ਕੇ ਮੇਰੇ ਪੁੱਤ ਬਰੋਬਰ ਆ। ਮੈਂ ਅੱਜ ਤੋਂ ਸ਼ਹੀਦ ਦਾ ਬਾਪ ਕਹਾਣ ਲੱਗ ਪਿਆ।
ਜਿਹਨਾਂ ਇੱਕੋ ਇੱਕ ਬੇਟਾ ਤਾ, ਉਹ ਵੀ ਦੇਸ਼ ਲੇਖੇ ਵਾਰ ਦਿੱਤਾ। ਹੋਰ ਮੈਂ ਕਿਆ।
ਬਹੁਤ ਹੌਸਲੇ ਵਾਲੀ ਗੱਲ ਹੈ, ਕਿਉਂਕਿ ਜੋ ਇਹਨਾਂ ਨੇ ਗੱਲ ਕਹੀ, ਇੱਕੋ ਇੱਕ ਬੇਟਾ ਸੀ, ਉਹ ਦੇਸ਼ ਦੇ ਲਈ ਵਾਰ ਦਿੱਤਾ। ਪਰ ਸਿਆਸਤਦਾਨ ਇਹ ਗੱਲ ਨਹੀਂ ਸੋਚਦੇ। ਸਿਆਸਤਦਾਨਾਂ ਨੂੰ ਸਿਆਸਤ ਪਿਆਰੀ ਹੁੰਦੀ ਹੈ, ਸਿਆਸੀ ਰੋਟੀਆਂ ਪਿਆਰੀਆਂ ਹੁੰਦੀਆਂ ਨੇ। ਇੱਕ ਪਿਤਾ ਜਿਸਨੇ ਇਕਲੌਤਾ ਬੇਟਾ ਆਪਣਾ ਦੇਸ਼ ਦੇ ਲੇਖੇ ਲਾ ਦਿੱਤਾ, ਬਦਲੇ ਵਿੱਚ ਕੀ ਮਿਲਿਆ? ਇੱਕ ਪੱਤਰ ਤੇ ਇੱਕ ਤਿਰੰਗਾ। ਤਿਰੰਗਾ ਸਾਨੂੰ ਸਾਰਿਆਂ ਨੂੰ ਬਹੁਤ ਪਿਆਰਾ ਹੈ, ਪਰ ਸਵਾਲ ਇੱਥੇ ਇਹ ਵੀ ਉੱਠਦੇ ਨੇ ਕਿ ਇੱਕ ਨੌਕਰੀ ਤੇ 12 ਲੱਖ ਰੁਪਏ ਉਸ ਅਣਮੁੱਲੀ ਜਾਨ ਦਾ ਮੁਕਾਬਲਾ ਕਰ ਸਕਦੇ ਨੇ? 1 ਕਰੋੜ ਤੇ 12 ਲੱਖ, ਕਿੰਨਾ ਫਰਕ ਹੈ? ਇਹਨਾਂ ਨੇ ਦੇਸ਼ ਲਈ ਸ਼ਹਾਦਤ ਦਿੱਤੀ ਹੈ, ਦੇਸ਼ ਲਈ ਕੁਰਬਾਨ ਹੋਏ ਨੇ। ਬਹੁਤ ਵੱਡਾ ਸਵਾਲ ਹੈ। ਤੇ ਇੱਕ ਹੋਰ ਸ਼ਰਮਨਾਕ ਗੱਲ, ਅੱਜ ਅਸੀਂ ਸ਼ਹੀਦ ਕੁਲਵਿੰਦਰ ਸਿੰਘ ਦੇ ਘਰ ਪਹੁੰਚੇ ਹਾਂ, ਲੇਕਿਨ ਸ਼ਰਮਨਾਕ ਗੱਲ, ਘਰ ਦੇ ਵਿੱਚ, ਪਿੰਡ ਦੇ ਵਿੱਚ ਬੱਤੀ ਨਹੀਂ, ਕਹਿੰਦੇ ਕਿ ਅੱਜ ਕੱਟ। ਮਾਪਿਆਂ ਦਾ ਤਾਂ ਪੁੱਤ ਗਿਆ, ਸਰਕਾਰਾਂ ਦੇ ਸਿਰਫ ਮੂੰਹ ਹਿੱਲਦੇ ਨੇ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, Nurpur Bedi.